ਮੌਸਮੇ ਖਿਜ਼ਾਂ ਦੇ ਜਦ ਪੱਤੇ ਸੁੱਕ ਗਏ, ਦਰਖਤ ਨਾਲੋਂ ਝੜਦੇ ਨੇ, ਮੁੜ ਕੇ ਨਹੀਂ ਜੁੜਦੇ। ਨਾਮ ਬਿਹੂਨ ਬਿਖਮਤਾ ਨਾਨਕ, ਬਹੰਤ ਜੌਨ ਬਾਸਰੋ ਰੈਣੀ। ਇਸੇ ਤਰ੍ਹਾਂ ਸਤਸੰਗ ਦੇ ਚੋਂ ਜੋ ਨਾਮ ਦੀ ਟਹਿਣੀ ਨਾਲੋਂ ਟੁੱਟਦੇ ਨੇ, ਵਾਸ਼ਨਾ ਦੀ ਪਵਨ ਬੜਾ ਦੂਰ ਲੈ ਜਾਂਦੀ ਹੈ, ਬਹੁਤ ਦੂਰ ਲੈ ਜਾਂਦੀ ਹੈ ਔਰ ਅਨੰਤ ਜਨਮਾਂ ਵਿੱਚ ਉਹਨਾਂ ਨੂੰ ਜੋ ਹੈ ਭਟਕਾਉਂਦੀ ਹੈ। ਇੱਥੇ ਸਤਿਗੁਰੂ ਇਹ ਕਹਿੰਦੇ ਨੇ, ਜਿਵੇਂ ਪੱਤੇ ਦੀ ਹਰਿਆਵਲੀ ਉਦੋਂ ਤੱਕ ਹੈ ਜਦੋਂ ਟਹਿਣੀ ਨਾਲ ਜੁੜਿਆ ਹੋਇਆ ਹੈ ਔਰ ਟਹਿਣੀ ਤੋਂ ਉਸ ਨੂੰ ਰਸ ਜਲ ਪ੍ਰਾਪਤ ਹੋ ਰਿਹਾ ਹੈ, ਹਵਾ ਵੀ ਉਸ ਨੂੰ ਖੇੜਾ ਦੇ ਰਹੀ ਹੈ, ਉਹ ਨਿਰਤ ਕਰ ਰਿਹਾ ਹੈ, ਪਰ ਜੈਸੇ ਸ਼ਾਖ ਨਾਲੋਂ ਟੁੱਟਦਾ ਹੈ, ਹਵਾ ਹੁਣ ਇਸ ਨੂੰ ਬੇਜ਼ਾਰ ਕਰਦੀ ਹੈ, ਦਰਖਤ ਤੋਂ ਦੂਰ ਲੈ ਜਾਂਦੀ ਹੈ। ਇਸੇ ਤਰੀਕੇ ਨਾਲ ਪਰਬਲ ਵਾਸ਼ਨਾ ਕਰਕੇ, ਪਰਬਲ ਲੋਭ ਕਰਕੇ, ਪਰਬਲ ਕਾਮਨਾਵਾਂ ਕਰਕੇ ਜਦ ਕੋਈ ਮਨੁੱਖ ਸਤਸੰਗ ਤੋਂ ਟੁੱਟਦਾ ਹੈ, ਨਾਮ ਤੋਂ ਟੁੱਟਦਾ ਹੈ, ਸਤਸੰਗ ਬ੍ਰਿਕਸ਼ ਦੀ ਤਰ੍ਹਾਂ ਹੈ ਔਰ ਜੋ ਜਪ ਹੈ ਉਹ ਟਹਿਣੀ ਹੈ। ਜੈਸੇ ਜਪ ਦੀ ਟਹਿਣੀ ਤੋਂ, ਸਤਸੰਗ ਦੇ ਬ੍ਰਿਕਸ਼ ਤੋਂ ਮਨੁੱਖ ਟੁੱਟਦਾ ਹੈ, ਟੁੱਟਦਾ ਵਾਸ਼ਨਾ ਕਰਕੇ ਹੀ ਹੈ ਔਰ ਸੁੱਕਦਾ ਹੈ ਲੋਭ ਕਰਕੇ, ਕ੍ਰੋਧ ਕਰਕੇ। ਲੋਭ ਤੇ ਕ੍ਰੋਧ ਦਰਅਸਲ ਇਹ ਜੀਵ ਲਈ ਮੌਸਮ ਖਿਜ਼ਾਂ ਹੈ, ਅੰਤਰੀਵ ਦੁਨੀਆ ਦਾ ਮੌਸਮ ਖਿਜ਼ਾਂ ਹੈ, ਪਤਝੜ ਦੀ ਰੁੱਤ ਹੈ, ਜਿਹਦੇ ਚ ਜੀਵਨ ਦੇ ਸੋਕਾ ਆ ਜਾਂਦਾ ਹੈ, ਰਸ ਨਹੀਂ ਰਹਿ ਜਾਂਦਾ, ਹਰਿਆਵਲੀ ਨਹੀਂ ਰਹਿ ਜਾਂਦੀ, ਸੁੱਕ ਜਾਂਦਾ ਹੈ। ਔਰ ਜੈਸੇ ਵਾਸ਼ਨਾ ਦਾ ਵੇਗ, ਵਾਸ਼ਨਾ ਦੀ ਇਹ ਪਵਨ ਬਹੁਤ ਜ਼ੋਰ ਦੀ ਜੋ ਹੈ ਚੱਲਦੀ ਹੈ, ਤੋ ਸੁੱਕਿਆ ਹੋਇਆ ਇਹ ਝੜ ਵੀ ਜਾਂਦਾ। ਪਹਿਲੇ ਤੇ ਸੁੱਕ ਗਿਆ, ਬੈਠਾ ਤੇ ਸਤਸੰਗ ਦੇ ਚ ਹੈ, ਮਾਯੂਸ ਹੈ, ਚਿੰਤਾਤੁਰ ਹੈ, ਹੌਕੇ ਭਰ ਰਿਹਾ ਹੈ, ਹੈਰਾਨਗੀ ਹੈ, ਦਰਖਤ ਨਾਲ ਜੁੜਿਆ ਹੋਇਆ ਤੇ ਫਿਰ ਸੁੱਕ ਗਿਆ। ਦਰਅਸਲ ਰਸ ਨਹੀਂ ਮਿਲ ਰਿਹਾ ਇਸ ਨੂੰ ਦਰਖਤ ਤੋਂ, ਤਦੇ ਹੀ ਸੁੱਕ ਗਿਆ। ਸਤਸੰਗ ਵਿੱਚ ਬੈਠਿਆ ਹੋਇਆ ਵੀ ਕੋਈ ਬਾਣੀ ਨਾਲੋਂ, ਸ਼ਬਦ ਨਾਲੋਂ ਆਪਣਾ ਸੰਬੰਧ ਤੋੜ ਸਕਦਾ ਹੈ। ਤੋ ਬੈਠਾ ਤੇ ਸਤਸੰਗ ਵਿੱਚ ਹੈ, ਜੁੜਿਆ ਤੇ ਦਰਖਤ ਨਾਲ ਹੈ, ਪਰ ਅੰਦਰੋਂ ਸੰਬੰਧ ਟੁੱਟਾ ਹੋਣ ਕਰਕੇ ਸੁੱਕ ਗਿਆ। ਜੇ ਸੁੱਕ ਗਿਆ ਤਾਂ ਫਿਰ ਇੱਕ ਦੂਸਰਾ ਵੀ ਖਤਰਾ ਹੈ, ਇਹ ਝੜ ਵੀ ਸਕਦਾ ਹੈ। ਕਿਸੇ ਦਿਨ ਐਸਾ ਵਾਸ਼ਨਾ ਦਾ ਝੱਖੜ ਝੁੱਲਦਾ ਹੈ, ਇਹ ਟੁੱਟ ਜਾਂਦਾ ਹੈ। ਹੁਣ ਸਤਸੰਗ ਵਿੱਚ ਬੈਠਾ ਵੀ ਕੋਈ ਨਹੀਂ, ਹੁਣ ਆਉਣਾ ਵੀ ਨਸੀਬ ਨਹੀਂ ਹੋਇਆ। ਹੁਣ ਵਾਸ਼ਨਾ ਦੀ ਪਵਨ ਇਤਨਾ ਦੂਰ ਲੈ ਜਾਂਦੀ ਏ, ਇਤਨਾ ਦੂਰ ਲੈ ਜਾਂਦੀ ਏ, ਤਰ੍ਹਾਂ ਤਰ੍ਹਾਂ ਦੇ ਜਨਮ ਤੇ ਮਰਨ ਦੇ ਚੱਕਰ ਦੇ ਜੋ ਹੈ ਪਾ ਦਿੰਦੀ। ਜੈਸੇ ਗਿਰਿਆ ਹੋਇਆ ਪੱਤਾ, ਸੁੱਕਾ ਪੱਤਾ, ਪਵਨ ਉਸ ਨੂੰ ਥਾਂ ਥਾਂ ਤੇ ਲਈ ਫਿਰਦੀ ਏ, ਕਦੀ ਕਿਧਰੇ ਕਦੀ ਕਿਧਰੇ।
ਆਤਮਦਰਸ਼ੀ ਮਨੁੱਖ ਜਦ ਖਿਜ਼ਾਂ ਦੀ ਰੁੱਤ ਨੂੰ ਵੀ ਦੇਖਦੇ ਨੇ ਤਾਂ ਕੁਝ ਆਤਮ ਪ੍ਰੇਰਣਾ ਲੈਂਦੇ ਨੇ, ਤੇ ਜਦ ਮੌਸਮੇ ਬਹਾਰ ਨੂੰ ਵੇਖਦੇ ਨੇ ਤਾਂ ਵੀ ਕੁਝ ਆਤਮ ਦਰਸ਼ਨ ਦੀ ਪ੍ਰੇਰਣਾ ਲੈਂਦੇ ਨੇ। ਮਹਾਨ ਅਨੁਭਵੀ ਸਾਧੂ ਇੱਕ ਦਿਨ ਪਤਝੜ ਦੀ ਰੁੱਤ ਦੇ ਵਿੱਚ ਜੰਗਲ ਦੇ ਚੋਂ ਲੰਘੇ ਜਾ ਰਹੇ ਨੇ। ਸੁੱਕੇ ਪੱਤੇ ਹਵਾ ਦੇ ਤੇਜ਼ ਝੋਂਕਿਆਂ ਨਾਲੋਂ ਟੁੱਟ ਕੇ ਜ਼ਮੀਨ ਤੇ ਪੈ ਰਹੇ ਨੇ ਔਰ ਕੜਕੜ ਕਰਦੇ ਨੇ। ਸੁੱਕੇ ਪੱਤਿਆਂ 'ਚ ਆਵਾਜ਼ ਕੜਕੜ ਦੀ, ਹਲਕੇ ਹੋ ਗਏ ਨੇ। ਹਵਾ ਹੁਣ ਉਹਨਾਂ ਨੂੰ ਦੂਰ ਲਈ ਜਾਂਦੀ ਏ, ਦੂਰ ਲਈ ਜਾਂਦੀ ਏ। ਜਿਸ ਦਰਖਤ ਦੀ ਸ਼ਾਖ ਨਾਲ ਉਹਨਾਂ ਦਾ ਜੀਵਨ ਸੀ, ਉਹਨਾਂ ਦੀ ਹਰਿਆਵਲੀ ਸੀ, ਉਹਨਾਂ ਦਾ ਖੇੜਾ ਸੀ, ਜਿਹੜੀ ਪਵਨ ਉਹਨਾਂ ਨੂੰ ਨਚਾਂਦੀ ਸੀ, ਦਰਖਤ ਦੇ ਨਾਲ ਜਦ ਉਹ ਜੁੜੇ ਸਨ, ਨ੍ਰਿਤ ਕਰਦੇ ਰਹਿੰਦੇ ਸਨ, ਝੂਲਦੇ ਰਹਿੰਦੇ ਸਨ, ਆਨੰਦਿਤ ਸਨ, ਹਰੇ ਭਰੇ ਸਨ, ਉਹੀ ਪਵਨ ਅੱਜ ਦੂਰ ਲੈ ਜਾ ਰਹੀ ਹੈ। ਜਦ ਸੁੱਕ ਗਏ, ਗਿਰ ਗਏ। ਇਸ ਮਹਾਨ ਸਾਧੂ ਦੇ ਅੰਦਰੋਂ ਇਸ ਗਿਰੇ ਹੋਏ ਪੱਤੇ ਨੂੰ ਵੇਖ ਕੇ, ਇਸ ਭਟਕਦੇ ਹੋਏ ਪੱਤੇ ਨੂੰ ਵੇਖ ਕੇ, ਜਿਸ ਨੂੰ ਪਵਨ ਬਹੁਤ ਦੂਰ ਲੈ ਜਾ ਰਹੀ ਸੀ, ਦਰਖਤ ਤੇ ਪੇੜ ਜੋ ਹੈ ਪੱਤੇ ਦਾ ਸੰਵਾਦ ਲਿਖ ਦਿੱਤਾ। ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨ ਰਾਏ, ਅਬ ਕੇ ਵਿਛੜੇ ਕਬ ਮਿਲੇ, ਦੂਰ ਪਰੇਂਗੇ ਜਾਏ। ਇਹ ਭੱਜਦਾ ਹੋਇਆ ਪੱਤਾ, ਇਹ ਟੁੱਟਿਆ ਹੋਇਆ ਪੱਤਾ, ਜਿਹਨੂੰ ਪਵਨ ਹੋਰ ਦੂਰ ਲੈ ਜਾ ਰਹੀ ਹੈ, ਹੋਰ ਦੂਰ ਲੈ ਜਾ ਰਹੀ ਹੈ, ਜਿਸ ਦੀ ਨਜ਼ਰਾਂ ਤੋਂ ਵੀ ਦਰਖਤ ਓਝਲ ਹੁੰਦਾ ਜਾ ਰਿਹਾ ਹੈ, ਫਰਿਆਦ ਕਰ ਰਿਹਾ ਹੈ, ਐ ਦਰਖਤ, ਟੁੱਟ ਤੇ ਗਏ ਹਾਂ ਤੇਰੇ ਨਾਲੋਂ, ਫਿਰ ਕਦੋਂ ਜੁੜਨਾ ਨਸੀਬ ਹੋਵੇਗਾ, ਫਿਰ ਵੀ ਕਿਧਰੇ ਮਿਲਾਪ ਹੋਵੇਗਾ। ਪਾਤ ਉਡੰਤਾ ਬੋਲਿਆ, ਸੁਣ ਤਰਵਰ ਬਨ ਰਾਏ, ਅਬ ਕੇ ਵਿਛੜੇ ਕਬ ਮਿਲੇ, ਦੂਰ ਪਰੇਂਗੇ ਜਾਏ। ਅੱਗੋਂ ਦਰਖਤ ਬੋਲ ਪਿਆ, ਆਗੇ ਤਰਵਰ ਬੋਲਿਆ, ਸੁਣ ਪਾਤ ਮਮ ਬਾਤ, ਹਮਰੋ ਇਹੀ ਸੁਭਾਵ ਹੈ, ਇੱਕ ਆਵਤ ਇੱਕ ਜਾਤ। ਮੇਰੇ ਸੁਭਾਅ ਦਾ ਤੈਨੂੰ ਪਤਾ ਨਹੀਂ, ਤੂੰ ਝੜ ਗਿਆ, ਹੋਰ ਮੈਨੂੰ ਲੱਗ ਜਾਣਗੇ। ਸਾਡੇ ਕੋਲ ਤੇ ਇਹ ਆਵਾ ਗਵਨ ਬਣਿਆ ਹੀ ਰਹਿੰਦਾ ਹੈ। ਇੱਕ ਆਉਂਦੇ ਨੇ, ਇੱਕ ਜਾਂਦੇ ਨੇ, ਇੱਕ ਰੁਖਸਤ ਹੁੰਦੇ ਨੇ, ਹੋਰ ਆ ਜਾਂਦੇ ਨੇ, ਉਹ ਰੁਖਸਤ ਹੁੰਦੇ ਨੇ, ਹੋਰ ਆ ਜਾਂਦੇ ਨੇ। ਦਰਅਸਲ ਸੰਸਾਰ ਦਾ ਇਹੀ ਸੁਭਾਅ ਹੈ। ਇਧਰ ਅਰਥੀ ਚੁੱਕ ਕੇ ਲੈ ਜਾ ਰਹੇ ਹਾਂ ਸ਼ਮਸ਼ਾਨ ਘਾਟ ਦੀ ਤਰਫ, ਇਧਰ ਕਿਧਰੇ ਜਨਮ ਹੋ ਰਿਹਾ ਹੈ।
ਖੁਸ਼ੀਆਂ ਦੇ ਸ਼ਾਦੀਆਂ ਪਏ ਵੱਜਦੇ ਨੇ, ਮੁੰਡੇ ਦਾ ਜਨਮ ਹੋ ਰਿਹਾ ਹੈ, ਇਧਰ ਬੁੱਢੇ ਦੀ ਅਰਥੀ ਨਿਕਲੀ ਹੋਈ ਹੈ। ਇਧਰ ਜਨਮ, ਇਧਰ ਮਰਨ। ਸੰਸਾਰ ਇੱਕ ਬ੍ਰਿਕਸ਼ ਦੀ ਤਰ੍ਹਾਂ ਹੈ ਔਰ ਮਨੁੱਖ, ਇਹ ਜੀਵ ਪੱਤਿਆਂ ਦੀ ਤਰ੍ਹਾਂ ਨੇ। ਪੱਤੇ ਛੋਟੇ ਹੁੰਦੇ ਨੇ, ਵੱਡੇ ਹੁੰਦੇ ਨੇ, ਮੌਸਮੇ ਖਿਜ਼ਾਂ ਵਿੱਚ ਕੁਮਲਾਉਂਦੇ ਨੇ, ਝੜਦੇ ਨੇ, ਦਰਖਤ ਨੂੰ ਹੋਰ ਲੱਗ ਜਾਂਦੇ ਨੇ। ਅਨੰਤ ਕਾਲ ਤੋਂ ਸੰਸਾਰ ਰੂਪੀ ਦਰਖਤ ਦਾ ਇਹ ਸੁਭਾਅ ਰਿਹਾ ਹੈ, ਝੜਨਾ ਤੇ ਹੋਰ ਪੱਤਿਆਂ ਦਾ ਲੱਗ ਜਾਣਾ, ਝੜਨਾ ਤੇ ਹੋਰ ਪੱਤਿਆਂ ਦਾ ਲੱਗ ਜਾਣਾ, ਮਰਨਾ ਤੇ ਫਿਰ ਜਨਮ ਹੋ ਜਾਣਾ, ਮਰਨਾ ਤੇ ਫਿਰ ਜਨਮ ਹੋ ਜਾਣਾ। ਇਸ ਤਰੀਕੇ ਨਾਲ ਇਹ ਸੰਸਾਰ ਦਾ ਦਰਖਤ ਆਪਣੀ ਸ਼ਾਨ ਸ਼ੌਕਤ ਦੇ ਨਾਲ ਅਨੰਤ ਕਾਲ ਤੋਂ ਜੋ ਹੈ।